ਆ?
ਜ਼ਮੀਨ ਕਾਕਾ ਜੀ ਦੇ ਕੋਲ 1.5 ਕਿੱਲਾ ਵਾ, 5 ਕਿੱਲੇ ਆਪਾਂ ਲੈ ਲੈਣੀ ਆ। ਤੁਹਾਨੂੰ ਪਹਿਲਾਂ ਦੱਸ ਦਈਏ, ਹਜੇ ਲਈ ਨਹੀਂ।
ਲਈ ਨਹੀਂ ਅਜੇ, ਲੈ ਲੈਣੀ ਆ, ਲੈ ਲੈਣੀ, ਲੈ ਲੈਣੀ।
ਠੀਕ ਆ। ਤੇ ਕਾਕਾ ਜੀ ਭਲਾ ਕੋਈ ਨਸ਼ਾ ਪਤਾ ਤੇ ਨਹੀਂ ਨਾ ਕਰਦੇ?
ਨਾ, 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 ਨਸ਼ਾ ਪੱਤਾ ਨਹੀਂ ਕੋਈ। ਉਂਝ ਕਾਕਾ ਪੈਗ ਪੁੱਗ ਕਦੇ ਕਦਾਈ ਲਾ ਲੈਂਦਾ, ਨਸ਼ਾ ਪੱਤਾ ਨਹੀਂ।
ਨਸ਼ਾ ਨਹੀਂ, ਨਸ਼ਾ ਨਹੀਂ। ਪੈਗ ਜ਼ਰੂਰ ਲਾਉਂਦਾ ਪਰ ਕੋਈ ਨਸ਼ਾ ਨਹੀਂ, ਨਾ, ਨਾ, ਨਾ।
ਆ ਕੋਠੀ, ਮਤਲਬ ਘਰ ਘੁਰ ਕਦੋਂ ਬਣਾਉਣਾ ਤੁਸੀਂ ਭਲਾ?
ਘਰ ਬਣਿਆ ਵਾ, ਉਂਝ ਕੋਠੀ ਪਾ ਲੈਣੀ ਵਾ, ਜਲਦੀ ਪਾ ਲੈਣੀ, ਜਲਦੀ।
ਪਾ ਲੈਣੀ ਆ, ਪਾ ਲੈਣੀ ਆ, ਛੇਤੀ ਪਾ ਲੈਣੀ ਆ। ਤੇ ਕਦੋਂ ਕੁ ਬਣ ਜੇਗੀ ਗੱਲ ਆਪਣੀ?
ਕੋਈ ਗੱਲ ਨਹੀਂ, ਅਜੇ ਕਿਹੜਾ ਕਾਕਾ ਜੀ ਦੀ ਇੰਨੀ ਉਮਰ ਹੋਈ ਆ, ਨਾਲੇ ਉਮਰ 30 ਸਾਲ ਹੋ ਜੂਗੀ, ਨਾਲੇ ਕੋਠੀ ਕਾਠੀ ਬਣ ਜੂਗੀ ਤੇ ਨਾਲੇ ਉਦੋਂ ਨੂੰ ਜ਼ਮੀਨ ਲੈ ਲਓਗੇ।
ਮਤਲਬ ਕਿ ਅਸੀਂ ਫਿਰ ਨਾ ਹੀ ਸਮਝੀਏ।